ਹਾਂਜੀ ਸਤਿ ਸ਼੍ਰੀ ਅਕਾਲ ਜੀ ਅੱਜ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ ਬਹੁਤ ਹੀ ਪਿਆਰਾ ਗੀਤ ਉਮੀਦ ਹੈ ਤੁਹਾਨੂੰ ਪਸੰਦ ਆਏਗਾ ਮੇਰੇ ਉਂਗਲ ਕਰੇਂਦੀ ਪੀੜ ਛੱਲਾ ਮੇਰਾ ਕਿਨੇ ਕੜਿਆ ਮੇਰੇ ਉਂਗਲ ਕਰੇਂਦੀ ਪੀੜ ਛੱਲਾ ਮੇਰਾ ਕਿਨੇ ਕੜਿਆ ਇਸ ਛਲੇ ਦੀਆਂ ਤੁਮਾਂ ਪਈਆਂ ਇਸ ਛਲੇ ਦੀਆਂ ਤੁਮਾਂ ਪਈਆਂ ਕਾਬਲ ਤੇ ਕਸ਼ਮੀਰ ਛਲ ਮੇਰਾ ਕਿਨ ਕੜਿਆ ਮੇਰੇ ਉਂਗਲ ਕਰੇਂਦੇ ਪੀੜ ਛਲ ਮੇਰਾ ਕਿਨ ਕੜਿਆ ਮੇਰੇ ਉਂਗਲ ਕਰੇਂਦੇ ਪੀੜ ਛਲ ਮੇਰਾ ਕਿਨ ਕੜਿਆ ਇਸ ਛਲੇ ਦੇ ਆਏ ਵਪਾਰੀ ਇਸ ਛਲੇ ਦੇ ਆਏ ਵਪਾਰੀ ਮੁੱਲ ਕਰੇਂਦੀ ਹੀਰ ਛੱਲਾ ਮੇਰਾ ਕਿਨ ਕੜਿਆ ਮੇਰੀ ਉਂਗਲ ਕਰੇਂਦੀ ਪੀੜ ਛੱਲਾ ਮੇਰਾ ਕਿਨ ਕੜਿਆ ਮੇਰੀ ਉਂਗਲ ਕਰੇਂਦੀ ਪੀੜ ਛੱਲਾ ਮੇਰਾ ਕਿਨ ਕੜਿਆ ਇਸ ਛਲੇ ਦੀ ਯਾਦ ਜੋ ਆਵੇ ਇਸ ਛਲੇ ਦੀ ਯਾਦ ਜੋ ਆਵੇ ਵਿਨ ਦੇ ਵਿੱਚੋਂ ਹੋਵੇ ਤੀਰ ਛਲਾ ਮੇਰਾ ਕਿਨੇ ਕੜਿਆ ਮੇਰੇ ਉਂਗਲ ਕਰੇਂਦੇ ਪੀੜ ਛਲਾ ਮੇਰਾ ਕਿਨੇ ਕੜਿਆ ਖਬਰ ਤੇਰੀ ਸੁਣਿਆ ਮਾਂ ਪੱਜੀ ਖਬਰ ਤੇਰੀ ਸੁਣਿਆ ਮਾਂ ਪੱਜੀ ਮੈਂ ਆਵਾ ਚਣਾਵਾ ਚੀਰ ਸ਼ਲ ਮੇਰੇ ਕਿਨੇ ਕੜਿਆ ਮੇਰੇ ਉਂਗਲ ਕਰੇਂਦੇ ਪੀੜ ਸ਼ਲ ਮੇਰੇ ਕਿਨੇ ਕੜਿਆ ਮੇਰੇ ਉਂਗਲ ਕਰੇਂਦੇ ਪੀੜ ਸ਼ਲ ਮੇਰੇ ਕਿਨੇ ਕੜਿਆ